ਦੇਖੋ ਆਪ ਜੀ ਦੇ ਸਾਹਮਣੇ ਕਿਵੇਂ ਇੱਕ ਸ਼ੀਸ਼ਾ ਦਿਖਾਇਆ ਹੈ ਕਿ ਅਸੀਂ ਅੱਜ ਕਿੱਥੇ ਖੜੇ ਹਾਂ। ਜੇਕਰ ਉਹ ਛੋਟਾ ਜਿਹਾ ਬੱਚਾ 18 ਸਾਲ ਦੀ ਜਿਸ ਦੀ ਉਮਰ ਸੀ, ਸਿੱਖੀ ਜਿਹੜੀ ਹੈ ਕੇਸਾਂ ਸਵਾਸਾਂ ਸੰਗ ਨਿਭਾ ਗਿਆ। ਤੇ ਸਤ ਸੰਗਤ ਜੀ, ਮਾਂ ਚਾਹੇ ਉਸਦੀ ਡੋਲ ਗਈ ਕਿ ਮੇਰੇ ਬੱਚੇ ਦੀ ਜਾਨ ਬਚ ਜਾਵੇ ਜਾਂ ਮੇਰਾ ਪੁੱਤ ਜਿਹੜਾ ਹੈ ਸ਼ਹੀਦ ਨਾ ਹੋਵੇ, ਪਰ ਜਿਹੜਾ ਬੱਚਾ ਸੀ, ਦੇਖੋ ਕਿੰਨੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸੀ ਜਿਹੜਾ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਗਿਆ। ਇਸ ਕਰਕੇ ਜੋ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਕਰਕੇ ਆਪਣਾ ਪਰਿਵਾਰ ਵਾਰਿਆ ਹੈ, ਸਾਡਾ ਵੀ ਫਰਜ਼ ਬਣਦਾ ਹੈ। ਸਿੱਖੀ ਦੀ ਖਾਤਰ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ ਤੇ ਅਸੀਂ ਵੀ ਕੋਸ਼ਿਸ਼ ਕਰੀਏ ਘੱਟੋ ਘੱਟ ਆਪਣਾ ਨਿਤਨੇਮ ਜਿਹੜਾ ਹੈ ਪੂਰਾ ਰੱਖਣਾ ਕਰੀਏ। ਅੰਮ੍ਰਿਤ ਵੇਲੇ ਪੰਜ ਬਾਣੀਆਂ, ਸੋਹ ਦਾ ਰਹਿਰਾਸ ਸਾਹਿਬ ਸ਼ਾਮ ਨੂੰ ਤੇ ਸੋਹਿਲਾ ਸਾਹਿਬ ਜਿਹੜਾ ਹੈ ਰਾਤ ਨੂੰ। ਇਸ ਕਰਕੇ ਬੇਨਤੀ ਹੈ ਆਪਣੇ ਨਿਤਨੇਮ ਦੇ ਵਿੱਚ ਪੱਕੇ ਰਹੋ, ਰਹਿਤ ਮਰਿਆਦਾ ਦੇ ਵਿੱਚ ਪੱਕੇ ਰਹੋ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਇਸ ਤਰ੍ਹਾਂ ਪ੍ਰਾਪਤ ਹੋਣੀਆਂ ਹਨ। ਹੁਣ ਆਓ ਅਗਲੀ ਸਾਖੀ ਜਿਹੜੀ ਹੈ ਬੱਚੀ ਮਨਸੀਰਤ ਕੌਰ ਜੀ ਪਾਸੋਂ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮਨਸੀਰਤ ਕੌਰ ਹੈ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਸਾਖੀ ਪੇਸ਼ ਕਰਨ ਜਾ ਰਹੀ ਹਾਂ। ਮੇਰੀ ਸਾਖੀ ਦਾ ਵਿਸ਼ਾ ਹੈ ਭਾਈ ਤਾਰੂ ਸਿੰਘ ਜੀ। ਜ਼ਕਰੀਆ ਖਾਂ ਸਿੱਖਾਂ 'ਤੇ ਬੜਾ ਜ਼ੁਲਮ ਕਰਦਾ ਸੀ। ਇਹ ਲਾਹੌਰ ਦਾ ਗਵਰਨਰ ਸੀ। ਇਸ ਨੇ ਸਿੱਖਾਂ ਨੂੰ ਮੁਕਾਉਣ ਦਾ ਫੈਸਲਾ ਕੀਤਾ ਹੋਇਆ ਸੀ। ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ ਸਨ। ਇਹ ਇਸ ਕਰਕੇ ਕੀਤਾ ਜਾ ਰਿਹਾ ਸੀ ਕਿ ਸਿੱਖ ਸਰਕਾਰੀ ਜ਼ੁਲਮ ਦੇ ਵਿਰੁੱਧ ਸੰਘਰਸ਼ ਕਰ ਰਹੇ ਸਨ। ਉਹਨਾਂ ਦਿਨਾਂ ਵਿੱਚ ਸਿੱਖ ਬੀਕਾਨੇਰ ਮਾਰੂਥਲਾਂ ਵਿੱਚ ਚਲੇ ਗਏ ਸਨ। ਉੱਥੇ ਜਾ ਕੇ ਉਹ ਤਿਆਰੀ ਕਰਦੇ ਸਨ ਕਿ ਜਦੋਂ ਵੀ ਮੌਕਾ ਮਿਲਿਆ ਉਹ ਟੱਕਰ ਲੈਂਦੇ। ਉਹਨਾਂ ਦਿਨਾਂ ਵਿੱਚ ਸਿੱਖ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਦਿੰਦੇ। ਉਹਨਾਂ ਵਿੱਚੋਂ ਭਾਈ ਤਾਰੂ ਸਿੰਘ ਜੀ ਵੀ ਇੱਕ ਸਨ। ਭਾਈ ਜੀ ਪਿੰਡ ਪੂਹਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਸਨੀਕ ਸਨ। ਉਹ ਸਿੱਖਾਂ ਵਾਸਤੇ ਲੰਗਰ ਪ੍ਰਸ਼ਾਦਾ ਦੀ ਤਿਆਰੀ ਕਰਦੇ ਸਨ। ਉਹਨਾਂ ਦਿਨਾਂ ਵਿੱਚ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ ਸਨ। ਉਹਨਾਂ ਨੇ ਕਿਸੇ ਦੋਖੀ ਨੇ ਉਹਨਾਂ ਦੀ ਸ਼ਿਕਾਇਤ ਕਰ ਦਿੱਤੀ ਤੇ ਭਾਈ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੂੰ ਕਿੰਨੇ ਡਰਾਵੇ ਤੇ ਲਾਲਚ ਦਿੱਤੇ ਗਏ, ਪਰ ਭਾਈ ਜੀ ਕਿਸੇ ਤੋਂ ਨਹੀਂ ਡਰੇ। ਉਹਨਾਂ ਨੂੰ ਸਿੱਖੀ ਛੱਡ ਦੇਣ ਲਈ ਵੀ ਕਿਹਾ, ਪਰ ਸਿੱਖੀ ਉਹਨਾਂ ਨੇ ਨਹੀਂ ਛੱਡੀ।
ਉਹਨਾਂ ਨੂੰ ਅੰਤ ਵਿੱਚ ਕੇਸ ਕਤਲ ਕਰਾਉਣ ਦੀ ਸਜ਼ਾ ਦਿੱਤੀ, ਪਰ ਉਹਨਾਂ ਨੇ ਕਿਹਾ ਕਿ ਮੈਂ ਸਿੱਖ ਹਾਂ, ਮੈਂ ਕੇਸਾਂ ਦੀ ਬੇਅਦਬੀ ਨਹੀਂ ਸਹਾਰ ਸਕਦਾ। ਉਹਨਾਂ ਦੀ ਜ਼ਾਲਮਾਂ ਨੇ ਖੋਪੜੀ ਲੁਹਾ ਦਿੱਤੀ। ਅੰਤ ਵਿੱਚ ਭਾਈ ਸਾਹਿਬ ਸ਼ਹੀਦ ਹੋ ਗਏ, ਪਰ ਉਹ ਚਾਹੁੰਦੇ ਤਾਂ ਆਪਣੇ ਕੇਸ ਕਤਲ ਵੀ ਕਰਵਾ ਸਕਦੇ ਸੀ, ਪਰ ਉਹਨਾਂ ਨੇ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰਵਾਈ। ਸਿੱਖਿਆ: ਕੇਸ ਸਿੱਖ ਜਾਨ ਤੋਂ ਪਿਆਰੇ ਕੇਸਾਂ ਦੀ ਬੇਅਦਬੀ ਨਹੀਂ ਸਹਾਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਬੱਚੀ ਮਨਸੀਰਤ ਕੌਰ ਜੀ ਦਾ, ਜਿਨ੍ਹਾਂ ਨੇ ਆਪ ਜੀ ਨੂੰ ਭਾਈ ਤਾਰੂ ਸਿੰਘ ਜੀ ਦੀ ਜੀਵਨੀ ਬਾਰੇ ਸਮਝਾਉਣਾ ਕੀਤਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਕਿਵੇਂ ਭਾਈ ਤਾਰੂ ਸਿੰਘ ਜੀ ਨੇ ਆਪਣੇ ਕੇਸ ਨਹੀਂ ਸਨ ਬੇਅਦਬੀ ਹੋਣ ਦਿੱਤੀ ਭਾਈ ਤਾਰੂ ਸਿੰਘ ਜੀ ਨੇ, ਪਰ ਸਾਧ ਸੰਗਤ ਜੀ ਉਹ ਆਪਣੀ ਖੋਪਰੀ ਉਤਰਵਾ ਲਈ ਕੇਸਾਂ ਸਮੇਤ। ਪਰ ਗੁਰੂ ਕੇ ਸਿੱਖ ਨੇ ਕਦੇ ਕੇਸ ਜਿਹੜੇ ਹਨ ਕਤਲ ਨਹੀਂ ਹੋਣ ਦਿੱਤੇ। ਜੇ ਅੱਜ ਸਾਨੂੰ ਥੋੜ੍ਹਾ ਜਿਹਾ ਕੋਈ ਸੁੱਖ ਮਿਲ ਜਾਂਦਾ ਹੈ ਨਾ, ਜਾਂ ਬੱਚੇ ਬਾਹਰ ਭੇਜਣੇ ਹੋਣ ਆਪਣੇ ਸਵਾਰਥ ਦੀ ਖਾਤਰ, ਤੇ ਅਸੀਂ ਛੇਤੀ ਆਪਣੇ ਬੱਚਿਆਂ ਦੇ ਕੇਸ ਕਤਲ ਕਰਵਾ ਦਿੰਦੇ ਹਾਂ। ਇੱਕ ਤਾਂ ਗੁਰੂ ਤੋਂ ਬੇਮੁਖ ਹੋਣਾ, ਦੂਜਾ ਕੇਸ ਕਤਲ ਕਰਵਾ ਲੈਣੇ। ਇਸ ਤਰ੍ਹਾਂ ਸਤਿਗੁਰੂ ਜੀ ਦੀਆਂ ਖੁਸ਼ੀਆਂ ਨਹੀਂ ਮਿਲਦੀਆਂ। ਸਾਧ ਸੰਗਤ ਜੀ, ਕੇਸ ਗੁਰੂ ਦੀ ਮੋਹਰ ਨੇ। ਜਿਵੇਂ ਆਪਾਂ ਕੋਈ ਚਿੱਠੀ ਜਿਹੜੀ ਹੈ ਕਿਤੇ ਬਾਹਰਲੇ ਮੁਲਕਾਂ ਦੇ ਵਿੱਚ, ਹੁਣ ਤਾਂ ਚਲੋ ਮੋਬਾਈਲ ਆ ਗਏ, ਮੋਬਾਈਲਾਂ ਦੇ ਵਿੱਚ ਹੀ ਮੈਸੇਜ ਇੱਕ ਦੂਜੇ ਨੂੰ ਭੇਜ ਸਕਦੇ ਹਾਂ। ਪਹਿਲਾਂ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਜੇਕਰ ਬਾਹਰ ਕੋਈ ਚਿੱਠੀ ਭੇਜਣੀ ਹੁੰਦੀ ਸੀ ਤੇ ਉੱਥੇ ਇੱਕ ਮੋਹਰ ਲੱਗਦੀ ਸੀ ਡਾਕ ਦੀ, ਤੇ ਫਿਰ ਉਹ ਜਿਹੜੀ ਚਿੱਠੀ ਸੀ ਬਾਹਰ ਜਾ ਸਕਦੀ ਸੀ। ਮੋਹਰ ਤੋਂ ਬਿਨਾਂ ਉਹ ਜਿਹੜੀ ਚਿੱਠੀ ਸੀ ਪਹੁੰਚ ਨਹੀਂ ਸਕਦੀ ਸੀ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ ਅਸੀਂ ਤਾਂ ਪ੍ਰਵਾਨ ਹੋ ਸਕਦੇ ਹਾਂ ਜੇਕਰ ਅਸੀਂ ਕੇਸਾਂ ਦੀ ਬੇਅਦਬੀ ਨਾ ਕਰੀਏ, ਆਪਣੇ ਬੱਚਿਆਂ ਨੂੰ ਸਿੱਖ ਬਣਾਈਏ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬੱਚੀ ਨੇ ਆਪ ਜੀ ਦੇ ਨਾਲ ਭਾਈ ਤਾਰੂ ਸਿੰਘ ਜੀ ਦੇ ਜੀਵਨ ਬਾਰੇ ਝਲਕ ਜਿਹੜੀ ਹੈ ਪਾਉਣਾ ਕੀਤੀ ਹੈ।